ਸਤਿ ਸ਼੍ਰੀ ਅਕਾਲ ਜੀ। ਕੱਲ 12 ਫਰਵਰੀ ਨੂੰ ਸੀ ਜੀ ਸਾਡੀ 20th marriage anniversary ਔਰ ਨਾਲ ਦੇ ਨਾਲ ਸੰਗਰਾਂਦ ਵੀ ਸੀ। ਸੋ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਲਗਾ ਕੇ ਮੱਥਾ ਟੇਕਿਆ। ਫਿਰ ਮੈਂ ਚਲੇ ਗਈ ਜੀ ਨਹਾਉਣ ਵਾਸਤੇ। ਨਹਾ ਕੇ ਆਈ ਤਾਂ ਸਭ ਤੋਂ ਪਹਿਲਾਂ ਆਪਾਂ ਜਗਾ ਲਈ ਜੀ ਜੋਤ, ਕਿਉਂਕਿ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ। ਔਰ ਜੋਤ ਜਗਾ ਕੇ ਮੈਂ ਸਭ ਤੋਂ ਪਹਿਲਾਂ ਆਪਣਾ ਨਿਤਨੇਮ ਦਾ ਪਾਠ ਕੀਤਾ ਔਰ ਫਿਰ ਮੈਂ ਲੱਗ ਗਈ ਜੀ ਆਪਣੀ ਦੁਪਹਿਰ ਦੀ ਸਬਜ਼ੀਆਂ ਦੀ ਤਿਆਰੀ ਕਰਨ। ਮੈਂ ਬਣਾਉਣੀ ਸੀ ਜੀ ਮਿਕਸ ਵੈਜ, ਦਾਲ ਮੱਖਣੀ ਔਰ ਦਹੀਂ ਭੱਲੇ ਮੈਂ ਜਿਹੜੇ ਬਣਾ ਕੇ ਰੱਖ ਚੁੱਕੀ ਸੀ। ਉਸ ਤੋਂ ਬਾਅਦ ਆਪਾਂ ਨਾਸ਼ਤਾ ਕੀਤਾ ਔਰ ਫਿਰ ਮੈਂ ਲੱਗ ਗਈ ਜੀ ਬਣਾਉਣ ਦੇਗ, ਕਿਉਂਕਿ ਮੈਂ ਅੱਜ ਕਰਵਾਉਣੀ ਸੀ ਸਹਿਜ ਪਾਠ ਦੀ ਸਮਾਪਤੀ। ਸੋ ਇਸ ਦੇ ਲਈ ਮੈਂ ਸਭ ਤੋਂ ਪਹਿਲਾਂ ਦੇਗ ਬਣਾਉਣੀ ਸ਼ੁਰੂ ਕੀਤੀ, ਕਿਉਂਕਿ ਦੇਗ ਬਣਾਉਣ ਨੂੰ ਥੋੜਾ ਟਾਈਮ ਲੱਗਦਾ ਹੈਗਾ ਜੀ। ਸੋ ਆਪਾਂ ਦੇਗ ਨੂੰ ਸਲੋ ਫਲੇਮ ਦੇ ਉੱਪਰ ਕਰਕੇ ਬਣਾਇਆ। ਅਗਰ ਤੁਸੀਂ ਦੇਗ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਦੇਖ ਸਕਦੇ ਹੋ। ਦੇਗ ਬਣਾ ਕੇ ਮੈਂ ਸਭ ਤੋਂ ਪਹਿਲਾਂ ਜੀ ਤਿਆਰ ਹੋ ਗਈ ਔਰ ਉਸ ਦੇ ਬਾਅਦ ਆਪਾਂ ਜਾਣਾ ਸੀ ਜੀ ਗੁਰਦੁਆਰਾ ਸਾਹਿਬ। ਅੱਜ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਸਾਡਾ ਗੁਰਦੁਆਰਾ ਸਾਹਿਬ ਥੋੜੀ ਦੂਰ ਤੇ ਹੀ ਹੈ, ਸੋ ਮੈਂ ਔਰ ਮੇਰੀ ਬੇਟੀ ਦੋਨੋਂ ਪੈਦਲ ਹੀ ਚਲੇ ਗਏ। ਸੋ ਸਹਿਜ ਪਾਠ ਦੀ ਆਪਾਂ ਸਮਾਪਤੀ ਕਰਵਾ ਕੇ ਜਿਹੜਾ ਅਗਲਾ ਸਹਿਜ ਪਾਠ ਸੀ ਉਹ ਵੀ ਆਪਾਂ ਨਾਲ ਦੇ ਨਾਲ ਹੀ ਰਖਵਾ ਲਿਆ ਸੀ, ਕਿਉਂਕਿ ਆਪਾਂ ਸਹਿਜ ਪਾਠ ਜਿਹੜਾ ਉਹ ਜਦੋਂ ਟਾਈਮ ਮਿਲਦਾ ਆਪਾਂ ਥੋੜਾ ਥੋੜਾ ਕਰਕੇ ਪਾਠ ਕਰਦੇ ਰਹਿੰਦੇ ਹਾਂ। ਸੋ ਆਪਾਂ ਪਾਠ ਆਪਣਾ ਕਰ ਲਿਆ ਔਰ ਨਵਾਂ ਜਿਹੜਾ ਪਾਠ ਅੱਗੋਂ ਰਖਵਾਣਾ ਸੀ ਆਪਾਂ ਸਹਿਜ ਪਾਠ, ਉਹ ਵਾਲਾ ਪਾਠ ਵੀ ਆਪਾਂ ਰਖਵਾ ਲਿਆ। ਸੋ ਇਸ ਦੇ ਬਾਅਦ ਆਪਾਂ ਘਰ ਆ ਕੇ ਲੰਚ ਕੀਤਾ। ਫਿਰ ਮੈਂ ਸ਼ਾਮ ਦੇ ਲਈ ਆਪਣਾ ਬਣਾ ਰਹੀ ਸੀ ਜੀ ਕੇਕ। ਸੋ ਅੱਜ ਇੱਕ ਮੈਂ ਕੁਝ ਯੂਨੀਕ ਟਰਾਈ ਕਰਨਾ ਚਾਹੁੰਦੀ ਸੀ। ਸੋ ਇਸ ਦੇ ਲਈ ਫਰੈਸ਼ ਸਟ੍ਰਾਬੇਰੀ ਔਰ ਜਿਹੜੀਆਂ ਹੁੰਦੀਆਂ ਔਰ ਚਾਕਲੇਟ, ਇਹਨਾਂ ਦੋਨਾਂ ਦਾ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਅਲਟੀਮੇਟ ਹੈਗਾ ਜੀ। ਸੋ ਇਹ ਆਪਾਂ ਕੇਕ ਬਣਾ ਰਹੇ ਹਾਂ ਟਰਫਲ ਦੇ ਵਿੱਚ ਫਰੈਸ਼ ਸਟ੍ਰਾਬੇਰੀ ਦੇ ਨਾਲ, ਕਿਉਂਕਿ ਵੈਡਿੰਗ ਐਨੀਵਰਸਰੀ ਕੇਕ ਹੈ, ਸੋ ਇਹ ਵਾਈਟ ਕਰੀਮ ਦੇ ਵਿੱਚ ਜ਼ਿਆਦਾ ਥੋੜਾ ਵਧੀਆ ਲੱਗਦਾ। ਸੋ ਬ੍ਰਸ਼ ਦੇ ਨਾਲ ਆਪਾਂ ਫਾਈਨਲ ਆਈਸਿੰਗ ਕਰਕੇ ਇਹ ਪ੍ਰੋਪਰ ਮੇਰੇ ਕੇਕ ਦੀ ਫਾਈਨਲ ਲੁੱਕ ਹੈਗੀ ਹੈ ਜੀ। ਇਸ ਦੀ ਵੀਡੀਓ ਮੈਂ ਆਲਰੇਡੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਸੋ ਕੇਕ ਸਾਡਾ ਪ੍ਰੋਪਰ ਆਪਾਂ ਕੋਕ ਲਾਈਟ ਲਗਾ ਕੇ ਕੇਕ ਤਿਆਰ ਕੀਤਾ ਸੀ, ਵਿੱਚ ਆਪਾਂ ਸਨੈਪਸ ਲਗਾਈਆਂ ਸੀ ਕੇਕ ਦੇ, ਕਿਉਂਕਿ ਇਹ ਕੁਝ ਇਸ ਤਰੀਕੇ ਦਾ ਯੂਨੀਕ ਸਟਾਈਲ ਚੱਲ ਰਿਹਾ ਜੀ ਅੱਜਕੱਲ੍ਹ। ਇਹਦੇ ਵਿੱਚ ਮੈਂ ਛੋਟੇ ਛੋਟੇ ਜਿਹੜੇ ਆ ਜਿਪਸੀ ਫਲਾਵਰ ਵੀ ਲਗਾਏ ਹੈਗੇ ਆ। ਸੋ ਤੁਸੀਂ ਅਗਰ ਇਹ ਕੇਕਸ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਦੇ ਉੱਪਰ ਬਹੁਤ ਸਾਰੀਆਂ ਕੇਕਸ ਦੀਆਂ ਵੀਡੀਓ ਅਵੇਲੇਬਲ ਹੈਗੀਆਂ, ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਸਕਦੇ ਹੋ ਔਰ ਘਰ ਦੇ ਵਿੱਚ ਬਣਾਉਣਾ ਸਿੱਖ ਵੀ ਸਕਦੇ ਹੋ। ਸੋ ਰਾਤ ਨੂੰ ਆਪਾਂ ਕੱਟ ਕੀਤਾ ਸੀ ਜੀ ਕੇਕ ਔਰ ਇਹ ਰਿਹਾ ਸਾਡਾ ਅੱਜ ਦਾ ਵਲੌਗ ਔਰ ਇਹ ਮੈਂ ਬਣਾ ਰਹੀ ਹਾਂ ਜੀ ਆਪਣਾ ਪਹਿਲਾ ਵਲੌਗ। ਤੁਹਾਨੂੰ ਇਹ ਪੂਰੀ ਜਿਹੜੀ ਵੀਡੀਓ ਹੈਗੀ ਹੈ ਕਿਸ ਤਰੀਕੇ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਔਰ ਚੈਨਲ ਦੇ ਉੱਪਰ ਹੋਰ ਬਹੁਤ ਸਾਰੀਆਂ ਵੀਡੀਓਜ਼ ਹੈਗੀਆਂ, ਤੁਸੀਂ ਉਹਨਾਂ ਨੂੰ ਜਾ ਕੇ ਦੇਖ ਸਕਦੇ ਹੋ। ਸੋ ਨੈਕਸਟ ਵੀਡੀਓ ਲਈ ਦੇਖਦੇ ਰਹੋ ਕੌਰ ਵਰਲਡ।